ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪੰਜਾਬ ਦੇ ਦੋ ਮੌਜੂਦਾ ਮੰਤਰੀ ਜਲਦੀ ਹੀ ਸ਼ਮੂਲੀਅਤ ਕਰਨਗੇ ਭਾਰਤੀ ਜਨਤਾ ਪਾਰਟੀ ਵਿੱਚ। ਇੱਕ ਪਾਸੇ ਭਾਰਤੀ ਜਨਤਾ ਪਾਰਟੀ ਉੱਤੇ ਤੰਜ ਕੱਸਦੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ। ਤੰਜ ਕੱਸਣ ਤੋਂ ਬਾਅਦ ਫਿਰ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਸਾਹਮਣੇ ਆਪਣੇ ਗੋਡੇ ਵੀ ਟੇਕ ਦਿੰਦੇ ਨੇ, ਕਿਉਂਕਿ ਉਹਨਾਂ ਨੂੰ ਕਰੋੜਾਂ ਰੁਪਏ ਦੀ ਹਰ ਮਹੀਨੇ ਫੰਡ ਚਾਹੀਦੀ ਹੈ। ਭਾਰਤੀ ਜਨਤਾ ਪਾਰਟੀ ਵੱਲੋਂ ਇਹਨਾਂ ਦੋ ਵੱਡੇ ਮੰਤਰੀਆਂ ਨੂੰ ਅੰਦਰ ਖਾਤੇ ਪੱਟ ਲਿਆ ਗਿਆ ਹੈ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਜਾਣਕਾਰੀ ਮਿਲ ਰਹੀ ਹੈ, ਜਿਸ ਤਰ੍ਹਾਂ ਰਵਨੀਤ ਬਿੱਟੂ ਨੇ ਕਿਹਾ ਸੀ, ਇੱਕ ਨਹੀਂ, ਦੋ ਨਹੀਂ, 60 ਮੰਤਰੀ ਅਤੇ ਵਿਧਾਇਕ ਬੜੇ ਜਲਦੀ ਹੀ ਭਾਰਤੀ ਜਨਤਾ ਪਾਰਟੀ ਵੱਲ ਅਤੇ ਕੁਝ ਕੁ ਜਿਹੜੇ ਨੇ ਕਾਂਗਰਸ ਪਾਰਟੀ ਵੱਲ ਚਲੇ ਜਾਣਗੇ। ਉਹਨਾਂ ਨੇ ਕਿਹਾ ਕਿ ਉਹ ਨਿੱਘ ਮਾਣ ਰਹੇ ਨੇ ਸਰਕਾਰੀ ਪੈਸੇ ਦਾ, ਸਰਕਾਰੀ ਸਹੂਲਤਾਂ ਦਾ, ਸਰਕਾਰੀ ਫੰਡਾਂ ਦਾ ਅਤੇ ਸਰਕਾਰੀ ਗੱਡੀਆਂ ਦਾ। ਇਹ ਗੱਲ ਕਹੀ ਸੀ ਰਵਨੀਤ ਬਿੱਟੂ, ਉਧਰ ਰਾਜਾ ਵੜਿੰਗ ਅਤੇ ਪ੍ਰਤਾਪ ਸਿੰਘ ਬਾਜਵਾ ਨੇ ਕਹੀ ਸੀ। ਆਖਰਕਾਰ ਇਹ 60 ਮੰਤਰੀ ਜਿਹੜੇ ਨੇ, ਮੰਤਰੀ ਤੇ ਜਿਨ੍ਹਾਂ ਦੇ ਵਿੱਚ ਵਿਧਾਇਕ ਨੇ, ਕਿਉਂ ਦੂਸਰੀਆਂ ਪਾਰਟੀਆਂ ਵੱਲ ਤਾਕ ਲਗਾ ਕੇ ਬੈਠੇ ਹੋਏ ਨੇ? ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ। ਪੰਜਾਬ ਦੇ ਵਿੱਤ ਮੰਤਰੀ Harpal Singh Cheema, ਦੂਸਰੇ ਪਾਸੇ ਖੁਰਾਕ ਤੇ ਸਿਵਲ ਸਪਲਾਈ ਮੰਤਰੀ ਲਾਲ ਚੰਦ ਕਟਾਰੂਚੱਕ, ਰਾਜ ਸਭਾ ਦੇ ਮੈਂਬਰ ਵਿਕਰਮਜੀਤ ਸਿੰਘ ਸਾਹਨੀ ਤੇ ਮੁੱਖ ਸਕੱਤਰ ਕੇਪੀਐਸ ਸਿਨਹਾ ਅੱਜ ਪੰਜਾਬ ਦੇ ਪੇਂਡੂ ਵਿਕਾਸ ਫੰਡ ਲਈ ਆਰਡੀਐਫ ਅਤੇ ਮਾਰਕੀਟ ਵਿਕਾਸ ਫੰਡ ਲਈ ਐਮਡੀਐਫ ਦੇ ਮੁੱਦੇ ਤੇ ਨਵੀਂ ਦਿੱਲੀ ਦੇ ਵਿੱਚ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨਾਲ ਮੁਲਾਕਾਤ ਕੀਤੀ ਅਤੇ 7000 ਕਰੋੜ ਰੁਪਏ ਦੀ ਫੰਡ ਜਾਰੀ ਕਰਨ ਦੇ ਜਿਹੜੇ ਹਵਾਲੇ ਦਿੱਤੇ ਗਏ ਆਰਡੀਐਫ ਲੈ ਕੇ ਤੇ ਐਮਡੀਐਫ ਨੂੰ ਲੈ ਕੇ। ਅਜਿਹੀਆਂ ਫੰਡਾਂ ਕਟਾਰੂਚੱਕ, ਦੂਸਰੇ ਪਾਸੇ Harpal Singh Cheema ਜੋ ਪੰਜਾਬ ਦੇ ਵਿੱਤ ਮੰਤਰੀ ਨੇ, ਇੱਕ ਪਾਸੇ ਸੂਬੇ ਦੇ ਵਿੱਤ ਮੰਤਰੀ ਉੱਪਰ ਜਿਹੜੀ ਨਿਗਾਹ ਹੈ ਅਰਵਿੰਦ ਮੋਦੀ ਦੀ। ਅਰਵਿੰਦ ਮੋਦੀ ਚਾਹੇ ਉਹ ਤਨਖਾਹ ਨਹੀਂ ਲੈਣਗੇ, ਲੇਕਿਨ ਪੰਜਾਬ ਦੇ ਖਜ਼ਾਨੇ ਦੇ ਵਿੱਚੋਂ ਭੱਤੇ ਸਾਰੇ ਲੈਣਗੇ, ਜਿਨ੍ਹਾਂ ਦਾ ਐਕਸਪੈਂਸ ਬਣਦਾ ਹੈ ਲਗਭਗ 10 ਲੱਖ ਰੁਪਏ। ਜਿੰਨੇ ਵੀ ਸੂਬੇ ਦੇ ਮੁੱਖ ਮੰਤਰੀ ਦੇ ਆਲੇ ਦੁਆਲੇ ਘੁੰਮ ਰਹੇ ਨੇ, ਸਲਾਹਕਾਰ ਨੇ ਜਾਂ ਹੋਰ ਨੇ, ਉਹ ਵੀ ਜਿਹੜੇ ਦਿੱਲੀ ਤੋਂ ਨੇ, ਉਹ ਵੀ ਭੱਤੇ ਲੈ ਰਹੇ ਨੇ। ਇੱਧਰ ਅੰਦਰ ਖਾਤੇ ਕਦੇ Harpal Singh Cheema, ਕਦੇ ਕਟਾਰੂਚੱਕ, ਕਦੇ ਵਿਕਰਮਜੀਤ ਸਿੰਘ ਸਾਹਨੀ, ਇਹਨਾਂ ਵੱਲੋਂ ਅੰਦਰ ਖਾਤੇ ਮੁਲਾਕਾਤਾਂ ਕੀਤੀਆਂ ਜਾ ਰਹੀਆਂ ਨੇ।
ਭਾਰਤੀ ਜਨਤਾ ਪਾਰਟੀ ਅਤੇ ਭਾਰਤੀ ਜਨਤਾ ਪਾਰਟੀ ਦੇ ਨਵੇਂ ਬਣੇ ਮੰਤਰੀਆਂ, ਖਾਸ ਕਰਕੇ ਫਾਈਨਾਂਸ ਮਿਨਿਸਟਰ ਦੇ ਨਾਲ। ਆਖਰਕਾਰ ਇਹ ਭਾਰਤੀ ਜਨਤਾ ਪਾਰਟੀ ਤੇ ਆਮ ਆਦਮੀ ਪਾਰਟੀ ਵਿਚਕਾਰ ਚੱਲ ਕੀ ਰਿਹਾ ਹੈ? ਦੋਨੋਂ ਇੱਕੇ ਹੀ ਥਾਲੀ ਦੇ ਨੇ, ਯਾਨੀ ਕਿ ਪੰਜਾਬ ਦੇ ਵਿੱਚ ਕਿਸਾਨ ਜਿਹੜੇ ਨਿਗਰਦੇ ਜਾ ਰਹੇ ਨੇ, ਦਿਨ ਬਰ ਦਿਨ ਉਹਨਾਂ ਦਾ ਬੁਰਾ ਹਾਲ ਹੁੰਦਾ ਜਾ ਰਿਹਾ ਹੈ। ਨਾ ਤਾਂ ਵਿੱਤ ਮੰਤਰੀ Harpal ਸਿੰਘ Cheema ਨੂੰ ਕੋਈ ਫਰਕ ਪੈਣਾ ਹੈ, ਨਾ ਪੈਣਾ ਹੈ ਕਟਾਰੂਚੱਕ ਨੂੰ ਤੇ ਨਾ ਹੀ ਪੈਣਾ ਹੈ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ। ਇਹਨਾਂ ਨੇ ਤਾਂ ਬਾਅਦ ਵਿੱਚ ਇਹ ਕਹਿ ਕੇ ਪੱਲਾ ਝਾੜ ਦੇਣਾ ਹੈ ਕਿ ਕਾਂਗਰਸ ਪਾਰਟੀ ਨੇ ਸਾਨੂੰ ਕੰਮ ਨਹੀਂ ਕਰਨ ਦਿੱਤਾ, ਜਾਂ ਜਿਹੜਾ ਨੁਕਸਾਨ ਭਾਰਤੀ ਜਨਤਾ ਪਾਰਟੀ, ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਪਾਰਟੀ ਨੇ ਇਹਨਾਂ 70 ਸਾਲਾਂ ਦੇ ਵਿੱਚ ਕੀਤਾ ਹੈ, ਉਹਨਾਂ ਦੀ ਭਰਪਾਈ ਇਹ 5 ਸਾਲਾਂ ਵਿੱਚ ਨਹੀਂ ਹੋ ਸਕਦੀ। ਯਾਨੀ ਕਿ Harpal ਸਿੰਘ Cheema ਅਤੇ ਕਟਾਰੂਚੱਕ, ਜਿਸ ਤਰ੍ਹਾਂ ਰਵਨੀਤ ਬਿੱਟੂ ਕਹਿੰਦੇ ਨੇ ਵੀ ਇਹਨਾਂ ਵੱਡੇ ਆਗੂਆਂ ਵੱਲੋਂ ਜਲਦੀ ਸ਼ਮੂਲੀਅਤ ਕੀਤੀ ਜਾਵੇਗੀ ਭਾਰਤੀ ਜਨਤਾ ਪਾਰਟੀ ਵਿੱਚ। ਧੰਨਵਾਦ।